ਚਾਹੇ ਬੀਜੇਪੀ ਹੈ, ਵਰਕਰ ਦੀ ਕਦਰ ਕੋਈ ਨਹੀਂ। ਇਹਦੇ ਨਾਲ ਤਾਂ ਉਹ ਹੋ ਗਈ, ਦੋ ਕੁੱਤੇ ਆਪਸ ਚ ਦੋ ਸੀਗੇ, ਇੱਕ ਪੰਡਤਾਂ ਦਾ ਕੁੱਤਾ ਸੀ, ਇੱਕ ਜੱਟਾਂ ਦਾ।
ਸੁਣ।
ਦੋਏ ਜਣੇ ਰੋਜ਼ ਬੈਠ ਕੇ ਗੱਲਾਂ ਕਰੇ ਕਰਨ। ਉਹ ਡੱਬੂ ਸੀਗਾ ਜੱਟਾਂ ਦੇ ਕੁੱਤੇ ਦਾ ਨਾਮ। ਉਹ ਕਾਲੂ ਕਹਿੰਦਾ, ਡੱਬੂ, ਕੀ ਹਾਲ ਹੈ ਤੇਰਾ, ਅੱਜ ਕਿਆ ਖਾਧਾ? ਕਹਿੰਦਾ, ਮੈਂ ਕਿਆ ਖਾਣਾ ਹੈ, ਸੁੱਕੀ ਰੋਟੀ ਦੇਤੀ ਹੈ ਮੇਰੇ ਮੂਹਰੇ ਗੇਰ ਕੇ, ਉੱਪਰ ਲੱਸੀ ਗੇਰ ਗਈ ਥੋੜੀ ਜੀ, ਬਸ ਉਸੇ ਨੂੰ ਖਾ ਕੇ ਗੁਜ਼ਾਰਾ ਕਰ ਰਹੇ, ਮਾਣ ਤਾਣ ਦੇ ਬੰਨੇ ਬੈਠੇ। ਕਹਿੰਦਾ, ਤੈਂ ਕਿਆ ਖਾਧਾ? ਕਹਿੰਦਾ, ਮੈਨੂੰ ਤਾਂ ਖੀਰ ਮਿਲੀ ਹੈ, ਮੈਨੂੰ ਤਾਂ ਪੂੜੇ ਮਿਲੇ ਹੈ, ਅੱਜ ਤਾਂ ਕੰਜਕਾਂ ਸੀਗੀਆਂ। ਦੋ ਤਿੰਨ ਵਾਰ ਐ ਹੋ ਗਿਆ, ਉਹ ਕਹੇ ਕਰੇ ਮੈਂ ਤਾਂ ਮਾਣ ਤਾਣ ਦਾ ਭੁੱਲਾ, ਜਿਹੜਾ ਡੱਬੂ ਹੈ ਜੱਟ ਵਾਲਾ, ਕਹਿੰਦਾ ਮੈਂ ਤਾਂ ਮਾਣ ਤਾਣ ਦਾ ਬੰਨਿਆ ਬੈਠਾ। ਉਹ ਕਹਿੰਦਾ, ਇਹੋ ਜਿਹਾ ਕਿਹੜਾ ਮਾਣ ਤਾਣ ਹੈ ਯਾਰ ਜਿਹਦੇ ਪਿੱਛੇ ਤੂੰ ਬੰਨਿਆ ਬੈਠਾ? ਕਹਿੰਦਾ, ਮਾਣ ਤਾਣ ਇਹ ਹੈ ਵੀ ਜੱਟ ਦੇ ਹੈਗੇ ਦੋ ਜਨਾਨੀਆਂ, ਕਦੇ ਤਾਂ ਉਹ ਕਹਿੰਦੇ ਦੀ ਤੂੰ ਡੱਬੂ ਕੁੱਤੇ ਦੀ ਰੰਨ, ਕਦੀ ਉਹ ਕਹਿੰਦੇ ਦੀ ਤੂੰ ਡੱਬੂ ਕੁੱਤੇ ਦੀ ਰੰਨ। ਕਹਿੰਦਾ, ਬਸ ਆਹੀ ਮਾਣ ਤਾਣ ਹੈ, ਬਸ ਸੁੱਕੀਆਂ ਰੋਟੀਆਂ ਖਾ ਕੇ ਗੁਜ਼ਾਰਾ ਕਰੀ ਜਾ। ਇਹ ਆਮ ਆਦਮੀ ਪਾਰਟੀ ਯਾਰ ਬੀਜੇਪੀ ਦੇ ਜਿੰਨੇ ਵਰਕਰ ਆ, ਲੀਡਰ ਹੈ, ਮਾਣ ਤਾਣ ਦੇ ਭੁੱਖੇ ਬੈਠੇ ਆ। ਉਹਨਾਂ ਨੂੰ ਐ ਕਹਿਣ ਨੂੰ ਹੈ ਵੀ ਸਾਡੀ ਉੱਪਰ ਸਰਕਾਰ ਹੈ, ਉਹ ਕਹਿੰਦੇ ਸਾਡੀ ਥੱਲੇ ਸਰਕਾਰ ਹੈ, ਆਹੀ ਮਾਣ ਤਾਣ ਹੈ। ਪੁੱਛਦਾ ਇਹਨਾਂ ਨੂੰ ਕੋਈ ਨਹੀਂ, ਨਾ ਇਹਨਾਂ ਨੂੰ ਕੋਈ ਟਿਕਟ ਦੇ ਕੇ ਰਾਜੀ, ਟਿਕਟ ਦੇਣੀ ਬਾਹਰੋਂ ਲਿਆ ਕੇ। ਚਾਹੇ ਬੀਜੇਪੀ ਹੈ, ਵਰਕਰ ਸਰਕਾਰ ਹੈ, ਉਹ ਕਹਿੰਦੇ ਸਾਡੀ ਥੱਲੇ ਸਰਕਾਰ ਹੈ, ਆਹੀ ਮਾਣ ਤਾਣ ਹੈ, ਪੁੱਛਦਾ ਇਹਨਾਂ ਨੂੰ ਕੋਈ ਨਹੀਂ।
Punjab ਦੇ ਸਾਬਕਾ ਚੀਫ ਮਿਨਿਸਟਰ charanjit channi ਇੱਕ ਵਾਰ ਫੇਰ ਆਪਣੇ ਬੋਲਣ ਦੀ ਸ਼ੈਲੀ ਕਾਰਨ ਵਿਵਾਦਾਂ ਦੇ ਵਿੱਚ ਘਿਰਦੇ ਨਜ਼ਰ ਆਏ। ਗਿੱਦੜਬਾਹਾ ਦੇ ਵਿੱਚ ਉਹ ਬੀਤੀ ਸ਼ਾਮ ਮੈਡਮ ਅੰਮ੍ਰਿਤਾ ਵੜਿੰਗ ਵਾਸਤੇ ਇੱਕ ਚੋਣ ਰੈਲੀ ਨੂੰ ਸੰਬੋਧਨ ਕਰ ਰਹੇ ਸੀ। ਇਸ ਦੌਰਾਨ charanjit channi ਵੱਲੋਂ ਇੱਕ ਕਹਾਣੀ ਸੁਣਾਈ ਗਈ। ਕਹਾਣੀ ਸੁਣ ਕੇ ਜੋ ਉੱਥੇ ਲੋਕ ਬੈਠੇ ਸੀ, ਉਹ ਤਾਂ ਜ਼ਰੂਰ ਹੱਸਦੇ ਨਜ਼ਰ ਆਏ, ਪਰੰਤੂ ਇਸ ਕਹਾਣੀ ਦੇ ਵਿੱਚ ਉਹਨਾਂ ਵੱਲੋਂ ਕੁਝ ਅਜਿਹਾ ਕਿਹਾ ਗਿਆ ਜੋ ਕਿ punjab ਦੇ ਵੂਮੈਨ ਕਮਿਸ਼ਨ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗਿੱਲ ਨੂੰ ਬਹੁਤ ਬੁਰਾ ਲੱਗਿਆ। ਸੋ ਉਹਨਾਂ ਵੱਲੋਂ ਇਸ ਸੰਬੰਧ ਦੇ ਵਿੱਚ ਨੋਟਿਸ ਲਿੱਤਾ ਗਿਆ ਅਤੇ charanjit channi ਨੂੰ ਸਫਾਈ ਦੇਣ ਵਾਸਤੇ ਨੋਟਿਸ ਭੇਜਿਆ ਗਿਆ ਕਿ ਅਗਲੇ ਹੀ ਦਿਨ ਉਹ ਮੈਡਮ ਦੇ ਕੋਲ ਹਾਜ਼ਰੀ ਭਰਨ ਅਤੇ ਆਪਣੀ ਸਫਾਈ ਦੇਣ ਕਿ ਉਹਨਾਂ ਵੱਲੋਂ ਜੋ ਸ਼ਬਦਾਵਲੀ ਵਰਤੀ ਗਈ ਹੈ, ਉਹ ਕਿਉਂ ਵਰਤੀ ਗਈ ਹੈ। ਇਸ ਮੌਕੇ ਉੱਤੇ ਮੈਡਮ ਰਾਜ ਲਾਲੀ ਗਿੱਲ ਵੱਲੋਂ ਮੀਡੀਆ ਨੂੰ ਵੀ ਸੰਬੋਧਨ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਚਰਨਜੀਤ ਸਿੰਘ Channi ਨੂੰ ਇੱਕ ਵਾਰ ਪਹਿਲਾਂ ਵੀ ਨੋਟਿਸ ਭੇਜਿਆ ਗਿਆ ਸੀ, ਪਰੰਤੂ ਉਹ ਉਦੋਂ ਵੀ ਨਹੀਂ ਸੀ ਆਏ ਤੇ ਹੁਣ ਵੀ ਭੇਜਿਆ ਗਿਆ ਹੈ ਤੇ ਹੁਣ ਵੀ ਉਹ ਅਗਰ ਨਹੀਂ ਆਉਣਗੇ ਤਾਂ ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ। ਚਰਨਜੀਤ ਸਿੰਘ Channi ਆਪਣੀਆਂ ਗੱਲਾਂ ਦੇ ਵਿੱਚ ਔਰਤਾਂ ਦੀ ਕੋਈ ਇੱਜ਼ਤ ਕਰਦੇ ਨਜ਼ਰ ਨਹੀਂ ਆਉਂਦੇ ਤੇ ਉਹ ਕਿਤੇ ਵੀ ਕੋਈ ਨਾ ਕੋਈ ਕਹਾਣੀ ਸੁਣਾ ਦਿੰਦੇ ਨੇ, ਕੋਈ ਨਾ ਕੋਈ ਚੁਟਕਲਾ ਸੁਣਾ ਦਿੰਦੇ ਨੇ, ਜਿਸ ਕਰਕੇ ਇਸ ਤਰ੍ਹਾਂ ਲੱਗਦਾ ਹੈ ਕਿ ਔਰਤਾਂ ਦੀ ਸ਼ਾਇਦ ਉਹਨਾਂ ਦੀ ਨਜ਼ਰ ਦੇ ਵਿੱਚ ਕੋਈ ਖਾਸ ਇੱਜ਼ਤ ਨਹੀਂ ਹੈ। ਤੇ ਇਹ ਗੱਲ ਉਹਨਾਂ ਨੂੰ ਆਪਣੇ ਸੰਦਰਭ ਦੇ ਵਿੱਚ ਆ ਕੇ ਦੱਸਣੀ ਪਵੇਗੀ, ਆਪਣੀ ਸਫਾਈ ਦੇਣੀ ਪਵੇਗੀ ਵੋਮਨ ਕਮਿਸ਼ਨ ਦੇ ਦਫ਼ਤਰ ਆ ਕੇ, ਜੋ ਕਿ ਇੱਕ ਫੇਜ਼ ਮੋਹਾਲੀ ਦੇ ਵਿੱਚ ਸਥਿਤ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਮੈਡਮ ਰਾਜ ਲਾਲੀ ਗਿੱਲ ਨੇ ਇਸ ਸੰਦਰਭ ਦੇ ਵਿੱਚ ਕੀ ਕਿਹਾ ਸੀ।
ਦੇਖੋ, ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹ ਸਾਰਿਆਂ ਨੇ ਦੇਖੀ ਆ, ਪੜ੍ਹੀ ਵੀ ਹੈ ਸਾਰਿਆਂ ਨੇ। ਲੇਕਿਨ ਗੱਲ ਇਹ ਹੈਗੀ ਹੈ ਕਿ ਮੁੱਖ ਮੰਤਰੀ ਜਿਹੜੇ ਸਾਡੇ ਸਾਬਕਾ ਹੈਗੇ ਨੇ Channi ਸਾਹਿਬ ਜੀ, ਇਹਨਾਂ ਦੀ ਇੱਕ ਆਦਤ ਹੀ ਬਣ ਚੁੱਕੀ ਹੈ। ਇਹਨਾਂ ਦੀ ਸੋਚ ਤੇ ਇਹਨਾਂ ਦੀ ਜਿਹੜੀ ਗਲਤ ਧਾਰਨਾ ਜਿਹੜੀ ਮਹਿਲਾਵਾਂ ਦੇ ਬਾਰੇ ਬਣੀ ਹੋਈ ਹੈ, ਇਹ ਅੱਜ ਨਵੀਂ ਨਹੀਂ ਹੈਗੀ, ਇਹ ਬਹੁਤ ਪੁਰਾਣੀ ਹੈ। ਕਦੇ ਕਿਸੇ ਮਹਿਲਾਵਾਂ ਨੂੰ ਗਲਤ ਤਰੀਕੇ ਨਾਲ ਹੱਥ ਲਾ ਲਿਆ, ਕਦੇ ਤੁਸੀਂ ਪਬਲਿਕ ਦੇ ਅੰਦਰ ਕਿਸੇ ਦੀ ਠੋਡੀ ਤੇ ਹੱਥ ਲਾ ਕੇ ਬਾਅਦ ਚੋਂ ਕਿਹਾ ਆਪਣੀ ਮਾਫੀ ਮੰਗ ਲਈ। ਅੱਜ ਜਿਹੜਾ ਇਹਨਾਂ ਦਾ ਇੱਕ ਹੋਰ ਨਵਾਂ ਕਾਰਨਾਮਾ ਹੈਗਾ, ਉਹ ਹੈਗਾ giderbaha ਜਾ ਕੇ ਜਦੋਂ ਇਹਨਾਂ ਨੇ ਚੋਣ ਪ੍ਰਚਾਰ ਅੰਮ੍ਰਿਤਾ ਜੀ ਦੇ ਲਈ ਕਰਨ ਗਏ ਸੀਗੇ, ਉੱਥੇ ਇਹਨਾਂ ਨੇ ਮਹਿਲਾਵਾਂ ਦੇ ਲਈ ਇੱਕ ਇੰਨੇ ਗਲਤ ਤਰੀਕੇ ਦੀ ਜਿਹੜੀ ਆ ਇੱਕ ਐਗਜ਼ਾਮਪਲ ਦਿੱਤੀ ਹੈ, ਜੱਟ ਸਮਾਜ ਬਾਰੇ ਵੀ, ਪੰਡਤ ਸਮਾਜ ਬਾਰੇ ਵੀ ਤੇ ਮਹਿਲਾਵਾਂ ਬਾਰੇ ਵੀ। ਉਸ ਨੂੰ ਮੈਂ ਦੁਹਰਾਉਣਾ ਨਹੀਂ ਚਾਹੁੰਦੀ ਕਿਉਂਕਿ ਐਡੀ ਸ਼ਰਮਨਾਕ ਹੈ, ਉਹਨੂੰ ਕਿਹਾ ਹੀ ਨਹੀਂ ਜਾ ਸਕਦਾ। ਉਹ ਤੁਸੀਂ ਸਭ ਨੂੰ ਪਤਾ ਹੀ ਹੈ, ਨਾਲੇ ਸੁਣੀ ਵੀ ਹੋਣੀ ਹੈ। ਲੇਕਿਨ ਇਹੋ ਜਿਹੀ ਜਿਹੜੀ ਸੋਚ ਜਿਹੜੀ ਰੱਖ ਕੇ ਮੈਨੂੰ ਇਹੀ ਨਹੀਂ ਸਮਝ ਆਉਂਦਾ ਕਿ ਇਹ ਇੱਕ ਆਪਣੇ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਰਹਿ ਚੁੱਕੇ ਨੇ, ਇਹ ਕਿਸ ਤਰੀਕੇ ਦੇ ਨਾਲ ਅਹੁਦੇ ਤੇ ਰਹੇ ਨੇ ਇਸ ਤਰੀਕੇ ਦੇ ਨਾਲ। ਔਰ ਜਿਹੜਾ ਇਹ ਸ਼ਬਦਾਵਲੀ ਔਰ ਜਿਹੜੇ ਐਗਜ਼ਾਮਪਲ ਇਹਨਾਂ ਨੇ ਵਰਤੀ ਹੈ, how dare he can do that, how dare he can say this to ਮਹਿਲਾਵਾਂ ਕਿ ਤੁਸੀਂ ਜਿਹੜੀਆਂ ਮਹਿਲਾਵਾਂ ਨੇ ਉਹ ਇਸ ਤਰੀਕੇ ਦੀਆਂ ਹੈਗੀਆਂ ਨੇ। ਔਰ ਸਭ ਤੋਂ ਜਿਹੜੀ ਸ਼ਰਮਨਾਕ ਗੱਲ ਸੀ, ਉਹ ਜਿਹੜੀ ਅੰਮ੍ਰਿਤਾ ਵੜਿੰਗ ਉੱਥੇ ਖੜੇ ਸੀਗੇ, ਉਹਨਾਂ ਨੇ ਬਿਲਕੁਲ ਚੁੱਪਚਾਪ ਇਸ ਚੀਜ਼ ਨੂੰ ਸਹਿਨ ਕਰ ਲਿਆ। ਕਿਉਂ ਸਹਿਨ ਕੀਤਾ? ਇੱਕ ਵੋਟਾਂ ਪਿੱਛੇ। ਲੇਕਿਨ ਅੱਛਾ ਗੱਲ ਤਾਂ ਇਹ ਹੁੰਦੀ ਕਿ ਇੱਕ ਮਹਿਲਾ ਇੱਕ ਮਹਿਲਾ ਹੋਣ ਦੇ ਨਾਤੇ ਉਸ ਟਾਈਮ ਉਹਨਾਂ ਨੂੰ ਰੋਕਦੀ ਕਿ ਤੁਸੀਂ ਗਲਤ ਕਹਿ ਰਹੇ ਹੋ, ਤਾਂ ਤਾਂ ਕੋਈ ਮਹਿਲਾ ਮੰਨਦੀ ਕਿ ਤੁਸੀਂ ਉਹਨਾਂ ਦੇ ਇੱਜ਼ਤ ਦੇ ਲਈ ਖੜੇ ਹੋ, ਉਹਨਾਂ ਦੇ ਪੱਖ 'ਚ ਖੜੇ ਹੋ। ਇੱਕ ਜਾ ਕੇ ਉੱਥੇ ਰੋਟੀ ਹੱਥ ਤੇ ਧਰ ਕੇ ਖਾਣੀ, ਇਹ ਤੁਹਾਡੀ ਵੋਟਾਂ ਜਿਹੜੀਆਂ ਉਹਨਾਂ ਨੂੰ ਅਟਰੈਕਟ ਕਰਨ ਦੇ ਲਈ ਤੁਸੀਂ ਕਰ ਰਹੇ ਹੋ। ਇਹੋ ਜਿਹੇ ਹੱਥਕੰਡੇ, ਚੀਪ ਤਰ੍ਹਾਂ ਦੇ ਹੱਥਕੰਡੇ ਅਪਣਾ ਕੇ, ਇਹੋ ਜਿਹੀ ਚੀਪ ਸ਼ਬਦਾਵਲੀ ਇਹੋ ਜਿਹੀ ਬਣਾ ਕੇ ਇਸ ਤਰੀਕੇ ਨਾਲ ਜਿਹੜੀਆਂ ਮਹਿਲਾਵਾਂ ਨੇ ਇਹ ਤੁਹਾਡੇ ਖਿਲਾਫ ਨੇ। ਮੈਂ ਇਹ ਗੱਲ ਕਹਿੰਦੀ ਹਾਂ, ਹਰ ਮਹਿਲਾ ਨੂੰ, punjab ਦੀ ਮਹਿਲਾ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਇਸ ਦੇ ਅਗੇਂਸਟ ਆਵਾਜ਼ ਉਠਾਓ, ਅੰਮ੍ਰਿਤਾ ਵੜਿੰਗ ਦੀ ਚੁੱਪ ਦੇ ਖਿਲਾਫ ਆਵਾਜ਼ ਉਠਾਓ, Channi ਸਾਹਿਬ ਦੇ ਜਿਹੜੇ ਹੈਗੇ ਨੇ ਸ਼ਬਦਾਂ ਦੇ ਖਿਲਾਫ ਆਵਾਜ਼ ਉਠਾਓ। ਈਵਨ ਕਿ ਐਨ ਸੀ ਡਬਲਿਊ ਨੂੰ ਵੀ ਚਾਹੀਦਾ ਆ ਕਿ ਇਸ ਦੇ ਖਿਲਾਫ ਜਿਹੜੀ ਹੈ ਕੋਈ ਐਕਸ਼ਨ ਲੈਣਾ ਚਾਹੀਦਾ ਆ। ਲੇਕਿਨ ਮੈਂ ਇਹ ਵੀ ਗੱਲ ਕਹਿੰਦੀ ਹਾਂ ਨਾਲ ਕਿ ਜੇ ਤੁਸੀਂ ਇੱਕ ਕਮਿਊਨਿਟੀ ਨੂੰ ਲੈ ਕੇ, ਜੱਟ ਸਿੱਖ ਨੂੰ ਲੈ ਕੇ, ਪੰਡਤਾਂ ਨੂੰ ਲੈ ਕੇ ਇਹੋ ਜਿਹਾ ਬਿਆਨ ਦੇ ਰਹੇ ਹੋ, ਤੇ ਕੀ ਦਿਖਾਉਣਾ ਚਾਹੁੰਦੇ ਹੋ? ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ ਸਟੇਟ ਦੇ ਅੰਦਰ?
ਇਹ ਜਿਹੜੀ ਚੀਜ਼ ਹੈ, ਇਹ ਬਹੁਤ ਖਿਲਾਫ ਹੈ। ਅਗਰ ਅਮਨ ਸ਼ਾਂਤੀ ਸਟੇਟ ਦੀ ਭੰਗ ਵੀ ਹੁੰਦੀ ਹੈ, ਮਹਿਲਾ ਜਿਹੜੀਆਂ ਨੇ ਸੜਕਾਂ ਤੇ ਉਤਰਦੀਆਂ ਨੇ ਤੁਹਾਡੇ, ਮੈਂ ਇਹ ਕਹਿੰਦੀ ਹਾਂ ਕਾਨੂੰਨ ਦੀ ਜਿਹੜੀ ਹੈ ਇਹਨਾਂ ਨੂੰ ਵੀ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ ਔਰ ਇਸ ਚੀਜ਼ ਦਾ ਜ਼ਿੰਮੇਵਾਰ ਜਿਹੜੇ ਨੇ ਉਹ Channi ਸਾਹਿਬ ਹੋਣਗੇ। ਅੰਮ੍ਰਿਤਾ ਵੜਿੰਗ ਦੀ ਚੁੱਪ ਹੋਏਗੀ ਇਹਨਾਂ ਦੇ ਖਿਲਾਫ, ਜਿਹੜੀ ਕਿ ਉਸ ਟਾਈਮ ਤੇ ਚੁੱਪ ਰਹੇ ਨੇ, ਉਹ ਇਹਨਾਂ ਦੇ ਜ਼ਿੰਮੇਦਾਰ ਹੋਣਗੇ। ਸ਼ਰਮ ਆਉਣੀ ਚਾਹੀਦੀ। ਅਸੀਂ ਇਸ ਚੀਜ਼ ਦਾ ਨੋਟਿਸ ਵੀ ਦਰਜ ਕੀਤਾ,
ਤੇ ਕੀ ਨੋਟਿਸ ਭੇਜਿਆ ਜੀ, ਕੀ ਜਵਾਬ ਆ?
ਸ਼ੋ ਕਾਜ਼ ਨੋਟਿਸ ਭੇਜਿਆ, ਅਸੀਂ Channi ਸਾਹਿਬ ਨੂੰ ਭੇਜ ਰਹੇ ਹਾਂ ਕਿ ਇਸ ਚੀਜ਼ ਦਾ ਜਵਾਬ ਦਿੱਤਾ ਜਾਵੇ, ਸਾਡਾ ਕੱਲ੍ਹ ਤੱਕ ਜਵਾਬ ਦਿੱਤਾ ਜਾਵੇ। ਜੇ ਉਹ ਕੱਲ੍ਹ ਤੱਕ ਇਸ ਚੀਜ਼ ਦਾ ਜਵਾਬ ਨਹੀਂ ਦਿੰਦੇ ਆ, ਉਹਨਾਂ ਦੇ ਖਿਲਾਫ ਜਿਹੜੀ ਹੈ ਫਿਰ ਮੈਂ dgp ਸਾਹਿਬ ਨੂੰ ਵੀ ਚਿੱਠੀ ਲਿਖੂੰਗੀ ਔਰ ਜਿਹੜੀਆਂ ਧਾਰਾਵਾਂ ਜਾਂ ਐਫ ਆਈ ਆਰ ਉਹਨਾਂ ਤੇ ਬਣਦੀ ਹੈ, ਉਹ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਸੋ ਦੂਸਰੇ ਦਿਨ ਇੰਤਜ਼ਾਰ ਕੀਤਾ ਗਿਆ ਮੀਡੀਆ ਵੱਲੋਂ ਵੀ ਕਿ ਸਾਬਕਾ ਸੀ ਐਮ ਚਰਨਜੀਤ ਸਿੰਘ Channi ਜ਼ਰੂਰ ਆਉਣਗੇ ਅਤੇ ਆਪਣੇ ਸਫਾਈ ਦੇ ਵਿੱਚ ਨਾ ਕੁਝ ਨਾ ਕੁਝ ਮੈਡਮ ਰਾਜ ਲਾਲੀ ਗਿੱਲ ਨੂੰ ਜ਼ਰੂਰ ਕਹਿਣਗੇ, ਪਰੰਤੂ ਗਿਆਰਾਂ ਦੀ ਜਗ੍ਹਾ ਜਦੋਂ ਬਾਰਾਂ ਵੱਜ ਗਏ ਤਾਂ ਵੀ ਚਰਨਜੀਤ ਸਿੰਘ Channi ਉੱਥੇ ਨਹੀਂ ਪਹੁੰਚੇ। ਉੱਥੇ ਜਿੱਥੇ ਵੀ ਉਹ ਉਸ ਵਕਤ ਸੀ, ਉਹਨਾਂ ਵੱਲੋਂ ਮੀਡੀਆ ਨੂੰ ਮੁਖਾਤਿਬ ਹੋਇਆ ਗਿਆ ਅਤੇ ਇਹ ਕਿਹਾ ਗਿਆ ਕਿ ਉਹ ਤਾਂ ਔਰਤਾਂ ਦੀ ਇੱਜ਼ਤ ਬਹੁਤ ਕਰਦੇ ਨੇ, ਉਹਨਾਂ ਦੇ ਪਿਤਾ ਵੱਲੋਂ ਬੜੇ ਵਧੀਆ ਸੰਸਕਾਰ ਉਹਨਾਂ ਨੂੰ ਦਿੱਤੇ ਗਏ ਨੇ, punjab ਦੀਆਂ ਔਰਤਾਂ ਬਾਰੇ ਉਹ ਕੋਈ ਅਜਿਹੀ ਨਾ ਤਾਂ ਸ਼ਬਦਾਵਲੀ ਵਰਤ ਸਕਦੇ ਨੇ ਤੇ ਨਾ ਹੀ ਅਜਿਹੀ ਸੋਚ ਰੱਖ ਸਕਦੇ ਨੇ, ਕਿ ਜੋ ਉਹਨਾਂ ਵੱਲੋਂ ਉੱਥੇ ਸੁਣਾਇਆ ਗਿਆ ਸੀ ਉਹ ਗੱਲ ਇੱਕ ਲੋਕਾਂ ਨੂੰ ਹਸਾਉਣ ਵਾਸਤੇ ਕੀਤੀ ਗਈ ਸੀ, ਜਿਸ ਦਾ ਮਕਸਦ ਕਿਸੇ ਦਾ ਦਿਲ ਦੁਖਾਉਣਾ ਨਹੀਂ ਸੀ ਜਾਂ ਕਿਸੇ ਨੂੰ ਨੀਚਾ ਦਿਖਾਉਣਾ ਨਹੀਂ ਸੀ। ਤੇ ਉਹਨਾਂ ਵੱਲੋਂ ਮੈਡਮ ਰਾਜ ਲਾਲੀ ਗਿੱਲ ਦੇ ਨੋਟਿਸ ਦਾ ਜਵਾਬ ਤਾਂ ਨਹੀਂ ਦਿੱਤਾ ਗਿਆ, ਪਰੰਤੂ ਮੀਡੀਆ ਦੇ ਵਿੱਚ ਆ ਕੇ ਆਪਣੀ ਸਫਾਈ ਜ਼ਰੂਰ ਦਿੱਤੀ ਗਈ। ਸੁਣਦੇ ਹਾਂ ਕਿ ਚਰਨਜੀਤ ਸਿੰਘ Channi ਵੱਲੋਂ ਕੀ ਕਿਹਾ ਗਿਆ।
ਦੇਖੋ ਯਾਰ, ਮੈਂ ਇੱਕ ਗੱਲ ਬੇਨਤੀ ਕਰਾਂ ਕਿ ਮੈਂ ਕੁਛ ਵੀ ਮਨ ਘੜਤ ਗੱਲ ਨਹੀਂ ਕਰਦਾ, ਕਿਸੇ ਦੇ ਖਿਲਾਫ ਨਹੀਂ ਬੋਲਦਾ। ਅਚਾਨਕ ਤੌਰ 'ਤੇ ਮੈਂ ਇੱਕ ਸੁਣਿਆ ਸੁਣਾਇਆ ਚੁਟਕਲਾ ਸੁਣਾ ਬੈਠਿਆ। ਮੇਰੀ ਕੋਈ ਇਸ ਤਰ੍ਹਾਂ ਦੀ ਨਾ ਮਨਸ਼ਾ ਹੁੰਦੀ, ਨਾ ਸੋਚ ਹੁੰਦੀ ਕਿ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਕਰਾਂ। ਨਾ ਮੇਰੇ ਇਹੋ ਜਿਹੀ ਸੰਸਕਾਰ ਹੈ, ਨਾ ਮੇਰੀ ਆਦਤ ਹੈ। ਮੈਂ ਨੀਵਾਂ ਹੋ ਕੇ ਚੱਲਣ ਵਾਲਾ ਬੰਦਾ। ਫੇਰ ਵੀ ਜੇ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ, ਮੈਂ ਬਈ ਹੱਥ ਜੋੜ ਕੇ ਮਾਫੀ ਮੰਗਦਾ। ਮੈਨੂੰ ਬੀਬੀਆਂ ਨੇ ਵੋਟਾਂ ਦੇ ਨਾਲ ਲੱਦ ਦਿੱਤਾ ਐਤਕੀ। ਕਦੇ ਮੈਂ ਸੋਚ ਸਕਦਾ ਕਿ ਕਿਸੇ ਦੇ ਮੈਂ ਖਿਲਾਫ ਬੋਲਾਂ? ਮੈਨੂੰ ਹਰ ਵਰਗ ਦੇ ਲੋਕ ਵੋਟ ਪਾਉਂਦੇ ਆ। ਮੈਂ ਮਹਿਲਾ ਕਮਿਸ਼ਨ ਦੀ ਬੀਬੀ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਮੈਨੂੰ ਪਹਿਲਾਂ ਵੀ ਨੋਟਿਸ ਦਿੱਤਾ ਸੀ, ਹੁਣ ਫੇਰ ਦੇਤਾ ਵੋਟਾਂ ਦੇ ਵਿੱਚ, ਲੇਕਿਨ ਮੈਂ ਉਸ ਪਾਸੇ ਨਹੀਂ ਜਾਂਦਾ। ਮੈਂ ਸਿੰਪਲੀ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਮੈਂ ਕਿਸੇ ਦੇ ਕੋਈ ਖਿਲਾਫ ਨਹੀਂ। ਜੇ ਕਿਸੇ ਨੂੰ ਵੀ, ਜੇ ਨਹੀਂ ਬਲਕਿ ਜਿਹਨੂੰ ਜਿਹਨੂੰ ਵੀ ਠੇਸ ਪਹੁੰਚੀ ਹੈ, ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਸਿਰ ਝੁਕਾ ਕੇ ਮਾਫੀ ਮੰਗਦਾ। ਮੇਰੇ ਪਰਿਵਾਰ ਨੇ, ਮੇਰੇ ਪਿਤਾ ਨੇ ਮੈਨੂੰ ਨੀਵਾਂ ਹੋ ਕੇ ਚੱਲਣ ਦੇ ਸੰਸਕਾਰ ਦਿੱਤੇ। ਮੈਂ ਆਪਣੇ ਪਿਤਾ ਨੂੰ ਅਤੇ ਲੋਕਾਂ ਨੂੰ ਜਵਾਬਦੇਹ ਹਾਂ। ਮੈਂ ਕਦੇ ਕਿਸੇ ਬਾਰੇ ਮਾੜਾ ਸੋਚ ਕੇ ਇਹ ਗੱਲ ਨਹੀਂ ਕਰਦਾ। ਫੇਰ ਵੀ ਮੈਂ ਵਾਰ-ਵਾਰ ਮਾਫੀ ਮੰਗਦਾ ਕਿ ਜੇ ਕਿਸੇ ਨੂੰ ਠੇਸ ਪਹੁੰਚੀ ਹੈ ਤਾਂ ਮੈਂ ਮਾਫੀ ਚਾਹੁੰਦਾ। ਧੰਨਵਾਦ।
ਹੁਣ ਇੱਕ ਪਾਸੇ ਤਾਂ ਚਰਨਜੀਤ ਸਿੰਘ Channi ਮੀਡੀਆ ਦੇ ਵਿੱਚ ਸਫਾਈ ਦਿੰਦੇ ਨਜ਼ਰ ਆ ਰਹੇ ਨੇ, ਪਰੰਤੂ ਬੁਲਾਇਆ ਉਹਨਾਂ ਨੂੰ ਵੂਮਨ ਕਮਿਸ਼ਨ ਦੇ ਵਿੱਚ ਸੀ। ਸੋ ਜ਼ਾਹਰ ਜਿਹੀ ਗੱਲ ਹੈ ਕਿ ਮੈਡਮ ਰਾਜ ਲਾਲੀ ਗਿੱਲ ਨੂੰ ਇਸ ਗੱਲ ਦਾ ਗੁੱਸਾ ਤਾਂ ਆਉਣਾ ਹੀ ਸੀ ਕਿ ਉਹਨਾਂ ਦੇ ਬੁਲਾਏ ਤੇ Channi ਉੱਥੇ ਕਿਉਂ ਨਹੀਂ ਆਏ। ਤੇ ਮੈਡਮ ਰਾਜ ਲਾਲੀ ਗਿੱਲ ਨੇ ਫਿਰ ਮੀਡੀਆ ਨੂੰ ਸੰਬੋਧਨ ਕੀਤਾ ਤੇ ਕਿਹਾ ਕਿ ਇਹ ਇਹਨਾਂ ਦੀ ਆਦਤ ਬਣ ਗਈ ਹੈ Channi ਸਾਹਿਬ ਦੀ, ਇਹ ਇੱਦਾਂ ਦੀਆਂ ਹੀ ਗੱਲਾਂ ਕਰਦੇ ਨੇ ਤੇ ਬਾਅਦ ਦੇ ਵਿੱਚ ਫਿਰ ਇਹ ਮੀਡੀਆ ਦੇ ਵਿੱਚ ਆ ਕੇ ਮਾਫੀ ਮੰਗ ਲੈਂਦੇ ਨੇ, ਪਰੰਤੂ ਇਸ ਵਾਰ ਅਜਿਹਾ ਨਹੀਂ ਹੋਵੇਗਾ। ਇਸ ਵਾਰ ਇਹਨਾਂ ਨੂੰ ਕੋਈ ਮਾਫੀ ਨਹੀਂ ਮਿਲੇਗੀ। ਵੂਮਨ ਕਮਿਸ਼ਨ ਆ ਕੇ ਇਹਨਾਂ ਨੂੰ ਆਪਣਾ ਜਵਾਬ ਨੋਟਿਸ ਉੱਥੇ ਜੋ ਇਹਨਾਂ ਨੂੰ ਭੇਜਿਆ ਗਿਆ ਉਹਦਾ ਦੇਣਾ ਪਵੇਗਾ। ਅਗਰ ਇਹ ਨਹੀਂ ਆਉਂਦੇ ਤਾਂ ਇਸ ਸੰਬੰਧ ਦੇ ਵਿੱਚ ਉਹਨਾਂ ਵੱਲੋਂ ਐਫ ਆਈ ਆਰ ਦਰਜ ਕਰਨ ਵਾਸਤੇ ਇੱਕ ਰਿਪੋਰਟ ਭੇਜੀ ਜਾਵੇਗੀ punjab ਦੇ dgp ਸਾਹਿਬ ਨੂੰ, ਜਿਸ ਦੇ ਵਿੱਚ ਦੱਸਿਆ ਜਾਵੇਗਾ ਕਿ ਇਹ ਨਾ ਤਾਂ ਲੇਡੀਜ਼ ਦੀ ਇੱਜ਼ਤ ਕਰਦੇ ਨੇ ਤੇ ਕੋਈ ਵੀ ਕਹਾਣੀ ਸੁਣਾ ਦਿੰਦੇ ਨੇ ਲੋਕਾਂ ਨੂੰ ਹਸਾਉਣ ਵਾਸਤੇ, ਉਹ ਚਾਹੇ ਕਿਸੇ ਦਾ ਵੀ ਦਿਲ ਦੁਖਾ ਜਾਵੇ। ਤੇ ਤੁਹਾਨੂੰ ਸੁਣਾਉਂਦੇ ਹਾਂ ਕਿ ਮੈਡਮ ਰਾਜ ਲਾਲੀ ਗਿੱਲ ਨੇ ਫਿਰ ਮੀਡੀਆ ਨੂੰ ਕੀ ਕਿਹਾ, ਪਰੰਤੂ ਉਸ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਕਿ ਕਿਹੜੀ ਕਹਾਣੀ ਸੀ ਚਰਨਜੀਤ ਸਿੰਘ Channi ਵੱਲੋਂ, ਜਿਸ ਕਰਕੇ ਲੋਕ ਤਾਂ ਸ਼ਾਇਦ ਹੱਸ ਪਏ, ਪਰੰਤੂ ਕੁਝ ਬਾਕੀ ਸ਼ਖਸੀਅਤਾਂ ਨੂੰ ਇਹਦਾ ਬਹੁਤ ਬੁਰਾ ਲੱਗਿਆ। Channi ਜੀ ਨੇ ਬੀਤੇ ਸ਼ਾਮ ਇੱਕ ਕਹਾਣੀ ਸੁਣਾਈ ਲੋਕਾਂ ਨੂੰ, ਜਦੋਂ ਕਿ ਮੈਡਮ ਅੰਮ੍ਰਿਤਾ ਵੜਿੰਗ ਵੀ ਉਹਨਾਂ ਦੇ ਨਾਲ ਖੜ੍ਹੇ ਸੀ। Channi ਨੇ ਕਿਹਾ ਕਿ ਇੱਕ ਵਾਰ ਦੋ ਕੁੱਤੇ ਹੁੰਦੇ ਨੇ, ਇੱਕ ਦਾ ਨਾਂ ਡੱਬੂ ਹੁੰਦਾ, ਇੱਕ ਦਾ ਨਾਂ ਕਾਲੂ ਹੁੰਦਾ। ਜਿਹੜਾ ਕਾਲੂ ਹੁੰਦਾ ਉਹ ਪੰਡਤਾਂ ਦੇ ਘਰ ਕੁੱਤਾ ਹੁੰਦਾ ਤੇ ਜੋ ਡੱਬੂ ਹੁੰਦਾ ਉਹ ਜੱਟਾਂ ਦਾ ਕੁੱਤਾ ਹੁੰਦਾ। ਪੰਡਤਾਂ ਦਾ ਕੁੱਤਾ ਡੱਬੂ ਨੂੰ ਕਹਿੰਦਾ ਕਿ ਮੇਰੀਆਂ ਤਾਂ ਬੜੀਆਂ ਐਸ਼ਾਂ ਨੇ, ਖਾਣ ਪੀਣ ਨੂੰ ਖੀਰ ਪੂੜੇ ਮਿਲਦੇ ਨੇ, ਤੂੰ ਸੁਣਾ ਤੇਰਾ ਕੀ ਹਾਲ ਹੈ। ਤਾਂ ਡੱਬੂ ਕਹਿੰਦਾ ਕਿ ਮੈਂ ਤਾਂ ਇੱਜ਼ਤ ਪਿੱਛੇ ਹੀ ਬੈਠਾ ਉੱਥੇ, ਖਾਣ ਪੀਣ ਦੀ ਕੋਈ ਗੱਲ ਨਹੀਂ। ਤਾਂ ਕਾਲੂ ਨੂੰ ਪੁੱਛਦਾ ਕਿ ਤੈਨੂੰ ਕਿਹੜੀ ਇੱਜ਼ਤ ਮਿਲਦੀ ਹੈ? ਤਾਂ ਡੱਬੂ ਕਹਿੰਦਾ ਕਿ ਜੱਟ ਦੀਆਂ ਦੋ ਜਨਾਨੀਆਂ ਨੇ ਤੇ ਜਦੋਂ ਵੀ ਉਹ ਲੜਦੀਆਂ ਨੇ ਤਾਂ ਪਹਿਲੀ ਦੂਜੀ ਨੂੰ ਕਹਿੰਦੀ ਹੈ ਜਾਂ ਦੂਜੀ ਪਹਿਲੀ ਨੂੰ ਕਹਿੰਦੀ ਹੈ ਕਿ ਤੂੰ ਡੱਬੂ ਦੀ ਰੰਨ ਹੈ। ਸੋ ਇਹ ਕਹਾਣੀ ਚਰਨਜੀਤ ਸਿੰਘ Channi ਵੱਲੋਂ ਲੋਕਾਂ ਨੂੰ ਤਾਂ ਸੁਣਾਈ ਗਈ, ਪਰ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀਆਂ punjab ਦੇ ਵਿੱਚ ਬਾਕੀ ਪਾਰਟੀਆਂ ਨੇ, ਚਾਹੇ ਉਹ ruling party Aam Aadmi party ਹੈ ਤੇ ਜਾਂ ਬੀਜੇਪੀ ਹੈ, ਵੀ ਇੱਕ ਦਾ ਰਾਜ ਸੈਂਟਰ ਦੇ ਵਿੱਚ ਹੈ ਤੇ ਇੱਕ ਦਾ ਰਾਜ ਸਟੇਟ ਦੇ ਵਿੱਚ ਹੈ, ਇਹ ਦੋਨੇ ਪਾਰਟੀਆਂ ਵੀ ਉਹਦੇ ਵਰਗੀਆਂ ਹੀ ਨੇ, ਪੱਲੇ ਇਹਨਾਂ ਦੇ ਵੀ ਕੁਛ ਨਹੀਂ, ਇਹ ਸਿਰਫ ਇਹਨਾਂ ਨੂੰ ਲੱਗਦਾ ਵੀ ਅਸੀਂ ਤਾਂ ਇੱਜ਼ਤ ਪਿੱਛੇ ਹੀ ਬੈਠੇ ਹਾਂ।
ਤੇ ਲੋਕ ਇਹਨਾਂ ਨੂੰ ਕੁਝ ਨਹੀਂ ਸਿਆਣਦੇ ਹੁਣ। ਇਸ ਕਰਕੇ ਤੁਸੀਂ ਜੋ ਵੋਟਾਂ ਹੈਗੀਆਂ ਨੇ ਉਹ ਕਾਂਗਰਸ ਪਾਰਟੀ ਨੂੰ ਜ਼ਰੂਰ ਪਾਇਓ। ਹਾਲਾਂਕਿ ਇਸ ਗੱਲ ਦਾ ਸੰਗਿਆਨ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਲਿੱਤਾ ਗਿਆ, ਪਰੰਤੂ ਇਹਨਾਂ ਦੋਨਾਂ ਜਗ੍ਹਾ ਦੇ ਉੱਪਰ ਕਿਸੇ ਦੀ ਕੋਈ ਕੰਪਲੇਂਟ ਨਹੀਂ ਸੀ ਪਹੁੰਚੀ, ਸੰਗਿਆਨ ਆਪ ਹੀ ਇਹਨਾਂ ਅਦਾਰਿਆਂ ਵੱਲੋਂ ਲਿੱਤਾ ਗਿਆ। ਤੇ ਹੁਣ ਮੈਡਮ ਰਾਜ ਲਾਲੀ ਗਿੱਲ ਵੱਲੋਂ ਸਖਤ ਰੁਖ ਅਖਤਿਆਰ ਕੀਤਾ ਗਿਆ। ਉਹਨਾਂ ਨੇ ਕਿਹਾ ਗਿਆ ਕਿ ਜਿਹੜਾ ਬੰਦਾ ਇੱਕ ਸਾਬਕਾ ਚੀਫ ਮਿਨਿਸਟਰ ਹੋ ਕੇ ਨਾ ਤਾਂ ਕਿਸੇ ਜਾਤ ਬਰਾਦਰੀ ਦੀ ਪਰਵਾਹ ਕਰ ਰਿਹਾ ਤੇ ਨਾ ਹੀ ਉਹ ਔਰਤਾਂ ਦੀ ਪਰਵਾਹ ਕਰ ਰਿਹਾ, ਕੋਈ ਵੀ ਅਮਿਊਜ਼ਮੈਂਟ ਦਾ ਸਾਧਨ ਮੰਨ ਕੇ ਕਿਸੇ ਦੀ ਵੀ ਕਹਾਣੀ ਬਣਾ ਦਿੰਦਾ ਹੈ। ਇਸ ਕਰਕੇ ਇਹਨਾਂ ਨੂੰ ਸਫਾਈ ਤਾਂ ਦੇਣੀ ਹੀ ਪਵੇਗੀ, ਆਉਣਾ ਹੀ ਪਵੇਗਾ। ਅਗਰ ਇਹ ਨਹੀਂ ਆਉਂਦੇ ਤਾਂ ਅਗਲਾ ਜੋ ਸਟੈਂਡ ਇਹਨਾਂ ਦੇ ਖਿਲਾਫ ਲਿੱਤਾ ਜਾਏਗਾ ਉਹਦੇ ਵਾਸਤੇ ਤਿਆਰ ਰਹਿਣ। ਅਜੋ ਤੁਹਾਨੂੰ ਸੁਣਾਉਂਦੇ ਹਾਂ ਕਿ ਮੈਡਮ ਰਾਜ ਲਾਲੀ ਗਿੱਲ ਨੇ ਫਿਰ ਕੀ ਕਿਹਾ।
ਦੇਖੋ, ਉਹਨਾਂ ਦੀ ਆਦਤ ਹੀ ਹੈਗੀ ਹੈ ਕਿ ਉਹ ਸਾਰੇ ਚੀਜ਼ ਨੂੰ ਇਗਨੋਰ ਕਰ ਦਿੰਦੇ ਨੇ, ਲੋਕਾਂ ਦਾ ਓਪੀਨੀਅਨ ਇਗਨੋਰ ਕਰ ਦਿੰਦੇ ਨੇ, ਨੋਟਿਸਸ ਇਗਨੋਰ ਕਰ ਦਿੰਦੇ ਨੇ ਇਸ ਚੀਜ਼ ਦੇ ਨਾਲ। ਲੇਕਿਨ ਅਸੀਂ ਫਿਰ ਵੀ ਉਹਨਾਂ ਦੀ ਇੰਤਜ਼ਾਰ ਜ਼ਰੂਰ ਸ਼ਾਮ ਤੱਕ ਕਰਾਂਗੇ ਔਰ ਅਗਰ ਉਹ ਫਿਰ ਵੀ ਨਹੀਂ ਆਉਂਦੇ ਤਾਂ ਅਸੀਂ ਉਹਨਾਂ ਨੂੰ ਸੈਕੰਡ ਲੈਟਰ ਇਸ਼ੂ ਕਰਾਂਗੇ। ਫਿਰ ਵੀ ਉਹਨਾਂ ਨੂੰ ਟਾਈਮ ਦਿੰਦੇ ਹਾਂ ਕਿ ਅਗਰ ਹੁਣ ਜਿੱਦਾਂ ਪਤਾ ਲੱਗ ਰਿਹਾ ਕਿ ਉਹ ਕਹਿੰਦੇ ਮੈਨੂੰ ਤਾਂ ਨੋਟਿਸ ਹੀ ਨਹੀਂ ਮਿਲਿਆ, ਔਰ ਇਹ ਜਿਹੜੇ ਈਮੇਲਸ ਨੇ ਉਹਨਾਂ ਦੀ ਆਫੀਸ਼ੀਅਲ ਈਮੇਲਸ ਨੇ ਜਿਨ੍ਹਾਂ ਦੇ ਉੱਤੇ ਨੋਟਿਸ ਗਿਆ ਹੈ, ਇਹ ਡਿਲੀਵਰ ਹੋ ਚੁੱਕੀਆਂ ਨੇ ਉਹਨਾਂ ਨੂੰ। ਲੇਕਿਨ ਅਸੀਂ ਫਿਰ ਦੁਬਾਰਾ ਕਰ ਦਿੰਦੇ ਹਾਂ, ਫਿਰ ਵੀ ਉਹਨਾਂ ਨੂੰ ਟਾਈਮ ਦਿੰਦੇ ਕਿ ਆਪਣਾ ਆ ਕੇ ਸਪਸ਼ਟੀਕਰਨ ਕਰਨ ਕਿ ਉਹ ਕਿਉਂ ਇਸ ਤਰੀਕੇ ਦੇ ਨਾਲ ਉਹਨਾਂ ਨੇ ਕਿਸੇ ਕਮਿਊਨਿਟੀਜ਼ ਨੂੰ ਟਾਰਗੇਟ ਕੀਤਾ, ਵਿਮਨ ਨੂੰ ਟਾਰਗੇਟ ਕੀਤਾ। ਅਗਰ ਮਤਲਬ ਲੱਗਦਾ ਕਿ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ, ਆ ਕੇ ਉਹ ਮਾਫੀ ਮੰਗਣ। ਅਗਰ ਫਿਰ ਵੀ ਲੈਟਰ, ਸੈਕਿੰਡ ਲੈਟਰ ਦੇ ਉੱਤੇ ਵੀ ਇਹ ਕੰਮ ਨਹੀਂ ਉਹ ਰਿਐਕਟ ਕਰਦੇ ਇਸ ਚੀਜ਼ ਦੇ ਉੱਤੇ, ਫਿਰ ਅਸੀਂ dgp ਸਾਹਿਬ ਨੂੰ ਲੈਟਰ ਲਿਖਾਂਗੇ ਇਹਦੇ ਉੱਤੇ ਕਿ ਜੋ ਬਣਦੀ ਕਾਰਵਾਈ ਹੈ ਕਿ ਇਹਨਾਂ ਨੇ ਕਮਿਊਨਲ ਤਰੀਕੇ ਦੇ ਜਿਹੜੇ ਰਿਮਾਰਕਸ ਕੀਤੇ ਨੇ ਔਰ ਜੋ ਵੀ ਇਹ ਅਸ਼ਾਂਤੀ ਭੰਗ ਕਰ ਸਕਦੇ ਨੇ ਸਟੇਟ ਦੇ ਅੰਦਰ, ਉਹਦੇ ਉੱਤੇ ਪੂਰੀ ਕਾਰਵਾਈ ਕਰਨੀ ਚਾਹੀਦੀ ਹੈ, ਜੋ ਧਾਰਾਵਾਂ ਨੇ ਉੱਤੇ ਲੱਗਣੀਆਂ ਚਾਹੀਦੀਆਂ ਨੇ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਜਿਵੇਂ ਤੁਸੀਂ ਕਿਹਾ ਕਿ ਅ, ਕਈ ਵਾਰ ਇੱਦਾਂ ਹੋ ਗਿਆ ਹੈ, ਉਹ ਵੀ ਨੇੜੇ ਹੀ ਬੈਠੇ ਨੇ, ਕੀ ਕਾਰਨ ਹੈ ਕਿਉਂ ਨਹੀਂ ਆਏ, ਜਾਂ ਉਹਨਾਂ ਦੀ ਅ, ਤੁਹਾਨੂੰ ਕੀ ਲੱਗਦਾ ਕਿ ਮਾਨਸਿਕ ਸੋਚ ਕੀ ਹੈ, ਮੈਂ ਪੇਸ਼ ਨਹੀਂ ਹੋਣਾ?
ਮਾਨਸਿਕ ਸੋਚ ਉਹਨਾਂ ਦੀ ਇਹੀ ਮੈਨੂੰ ਲੱਗ ਸਕਦੀ ਹੈ ਕਿ ਉਹ ਕਹਿੰਦੇ ਕਿ ਮੈਂ ਸਾਬਕਾ ਸੁੱਖ ਮੁੱਖ ਮੰਤਰੀ ਰਹਿ ਚੁੱਕਿਆ, ਮੈਂ ਕਿਸੇ ਮੈਂ ਜਵਾਬਦੇਹੀ ਨਹੀਂ ਕਿਸੇ ਨੂੰ ਕਰ ਸਕਦਾ, ਮੈਂ ਕਮਿਸ਼ਨ ਕੋਲ ਕਿਉਂ ਜਾਵਾਂ, ਮੈਂ ਕਿਸੇ ਹੋਰ ਕੋਲ ਜਾ ਕੇ ਜਵਾਬ ਕਿਉਂ ਦੇਵਾਂ। ਲੇਕਿਨ ਭੁੱਲ ਗਏ ਨੇ ਕਿ ਜਿਹੜੇ ਮੁੱਖ ਮੰਤਰੀ ਵੀ ਬਣਾਏ ਸੀ, ਇਹ ਪੰਜਾਬ ਦੇ ਉਹੀ ਲੋਕਾਂ ਨੇ ਬਣਾਏ ਸੀ ਜਿਨ੍ਹਾਂ ਨੂੰ ਇਹ ਹੁਣ ਟਾਰਗੇਟ ਕਰ ਰਹੇ ਨੇ, ਠੀਕ ਹੈ। ਔਰ ਜਿਹੜੀ ਇਹ ਲੋਕੀ ਇਹਨੂੰ ਦੱਸਣਗੇ, ਲੋਕੀ ਇੰਤਜ਼ਾਰ ਕਰ ਰਹੇ ਨੇ, ਮਹਿਲਾਵਾਂ ਇੰਤਜ਼ਾਰ ਕਰ ਰਹੀਆਂ ਨੇ ਕਿ ਉਹ ਸਾਨੂੰ ਇਸ ਚੀਜ਼ ਦੇ ਉੱਤੇ ਪੂਰੀ ਤਰੀਕੇ ਨਾਲ ਸਪਸ਼ਟੀਕਰਨ ਕਰਨ ਕਿ ਉਹਨਾਂ ਨੇ ਕਿਉਂ ਇਹ ਗੱਲ ਕਹੀ ਸੀ, ਮਾਫੀ ਮੰਗਣ ਇਸ ਚੀਜ਼ ਨੂੰ। ਇਹੀ ਲੋਕਾਂ ਨੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਸੀਗਾ ਤੇ ਇਹੀ ਲੋਕ ਇਹਨਾਂ ਨੂੰ ਸਬਕ ਵੀ ਸਿਖਾਉਣਗੇ।
ਕਿਆ ਤੁਸੀਂ ਲੋਕ ਸਭਾ ਸਪੀਕਰ ਨੂੰ ਵੀ ਲਿਖਣ ਜਾ ਰਹੇ ਹੋ ਇਸ ਬਾਬਤ?
ਮੈਨੂੰ ਇਹ ਦੇਖ ਲੈਣ ਦਿਓ, ਪਹਿਲਾਂ ਮੈਂ dgp ਸਾਹਿਬ ਨੂੰ ਚਿੱਠੀ ਲਿਖਾਂਗੀ ਇਹਨਾਂ ਦੇ ਬਾਰੇ ਕੀ ਬਣਦਾ, ਔਰ ਅਗਰ ਸਲਾਹ ਲੈ ਕੇ, ਕਾਨੂੰਨੀ ਸਲਾਹ ਲੈ ਕੇ ਇਹਦੇ ਬਾਰੇ ਲੋਕ ਸਭਾ ਸਪੀਕਰ ਸਾਹਿਬ ਨੂੰ ਲਿਖਣਾ ਪਿਆ, ਉਹਨਾਂ ਨੂੰ ਵੀ ਜ਼ਰੂਰ ਲਿਖਾਂਗੇ।